ਗੰਜੇਪਣ ਦਾ ਇਲਾਜ ਕਰਵਾਉਣ ਦੇ ਵਾਸਤੇ ਜਿਹੜੇ ਅੱਜ ਕੱਲ੍ਹ ਮੁਫਤ ਦੀਆਂ ਦਵਾਈਆਂ ਸਿਰਾਂ ਦੇ ਵਿੱਚ ਲਗਾ ਰਹੇ ਨੇ ਕਿ ਤੁਹਾਡੇ ਵਾਲ ਆ ਜਾਣਗੇ, ਤਾਂ ਉੱਥੇ ਸੰਗਰੂਰ ਦੇ ਵਿੱਚ ਇੱਕ ਬੰਦੇ ਨੂੰ ਮੁਫਤ ਦੀ ਦਵਾਈ ਲਗਾਉਣੀ ਇਸ ਕਦਰ ਮਹਿੰਗੀ ਪੈ ਗਈ ਕਿ ਵਾਲ ਤਾਂ ਆਉਣੇ ਬਹੁਤ ਦੂਰ ਦੀ ਗੱਲ ਸੀ, ਪਰ ਉਸ ਨੂੰ ਹੋਰ ਹੀ ਕੋਈ ਚੱਕਰ ਪੈ ਗਿਆ। ਜੀ ਹਾਂ, ਗੱਲ ਕਰ ਰਹੇ ਹਾਂ ਸੰਗਰੂਰ ਦੇ ਕਾਲੀ ਦੇਵੀ ਮੰਦਿਰ ਦੇ ਵਿੱਚ, ਜਿੱਥੇ ਕਿ ਕਾਫੀ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਪ੍ਰਚਾਰ ਕੀਤਾ ਜਾ ਰਿਹਾ ਸੀ ਕਿ ਜਿਨ੍ਹਾਂ ਦੇ ਵਾਲ ਸਿਰ ਦੇ ਉੱਤੇ ਨਹੀਂ, ਗੰਜਾਪਣ ਆ ਚੁੱਕਿਆ, ਤਾਂ ਉਹਨਾਂ ਦੇ ਸਿਰਾਂ ਦੇ ਉੱਤੇ ਜਿਹੜੀ ਕਿ ਮੁਫਤ ਦੇ ਵਿੱਚ ਦਵਾਈ ਲਾਈ ਜਾਵੇਗੀ ਤੇ ਗੰਜਾਪਣ ਖਤਮ ਹੋਵੇਗਾ, ਜਿਹਦੇ ਚੱਲਦੇ ਲੋਕ ਵੱਡੀ ਗਿਣਤੀ ਦੇ ਵਿੱਚ ਪਹੁੰਚਣ ਲੱਗੇ। ਇੱਥੋਂ ਤੱਕ ਕਿ ਇੰਨੀ ਜ਼ਿਆਦਾ ਭੀੜ ਹੋਣ ਲੱਗੀ ਕਿ ਲੋਕਾਂ ਦੀਆਂ ਵੱਡੀਆਂ ਵੱਡੀਆਂ ਲਾਈਨਾਂ ਲੱਗਣੀਆਂ ਸ਼ੁਰੂ ਹੋ ਗਈਆਂ। ਪਰ ਉੱਥੇ ਹੀ ਜਦੋਂ ਸੰਗਰੂਰ ਦਾ ਇਸ ਅ, ਵਿਅਕਤੀ ਨੇ ਗੰਜੇਪਣ ਦਾ ਇਲਾਜ ਕਰਵਾਉਣ ਦੇ ਵਾਸਤੇ ਸਿਰ ਦੇ ਉੱਤੇ ਦਵਾਈ ਲਗਾਉਣੀ ਸ਼ੁਰੂ ਕਰ ਦਿੱਤੀ, ਤਾਂ ਉਸ ਦੇ ਬਾਅਦ ਉਹਦੇ ਨਾਲ ਕੀ ਵਾਪਰਿਆ, ਤੁਸੀਂ ਉਸਦੀ ਜ਼ੁਬਾਨੀ ਸੁਣ ਲਓ।
ਇਹ ਹੋਇਆ ਜੀ, ਮੈਂ ਚੰਡੀਗੜ੍ਹ ਤੋਂ ਆਇਆ, ਆਉਂਦੇ ਦੇਖਿਆ ਬੇਟਾ ਘਰੇ ਆਇਆ, ਕਹਿੰਦਾ ਬਈ ਇੱਦਾਂ ਕਰਕੇ ਪਾਪਾ ਮੇਰੀ ਅੱਖਾਂ ਬਹੁਤ ਜਲਣ ਹੋ ਰਹੀ ਹੈ। ਮੈਂ ਕਿਹਾ ਹੋਇਆ ਕੀ ਹੈ? ਮੈਨੂੰ ਕਹਿੰਦਾ ਵੀ ਮੈਨੂੰ ਐਂ ਲੱਗਿਆ ਵੀ ਕਿਤੇ ਡਾਈ ਕਰਵਾ ਕੇ ਆਇਆ ਕਿਤੋਂ। ਮੈਂ ਕਿਹਾ ਵੀ ਡਾਈ ਕਰਕੇ ਨਾ ਹੋ ਗਿਆ ਹੋਵੇ। ਪਰ ਜਦੋਂ ਇਹਨੇ ਦੱਸਿਆ ਵੀ ਅੱਜ ਇੱਥੇ ਕੋਈ ਸੰਗਰੂਰ ਦੇ ਵਿੱਚ ਨਾ ਕੋਈ ਸਿਰਾਂ 'ਤੇ ਗੰਜੇ ਸਿਰ 'ਤੇ ਬਾਲ ਲਿਆਉਣ ਵਾਸਤੇ ਆਉਂਦਾ, ਉਹ ਉੱਥੇ ਲਾਈਨਾਂ ਲੱਗ ਜਾਂਦੀਆਂ ਨੇ ਜਿਹੜੇ ਗੰਜੇ ਮੁੰਡੇ ਨੇ, ਜਾਂ ਸ਼ੌਕ ਹੈ ਜਾਂ ਕੀ ਹੈ ਕੀ ਨਹੀਂ। ਉਹ ਉੱਥੇ ਇਹ ਕਹਿੰਦਾ ਮੈਂ ਵੀ ਚਲਾ ਗਿਆ। ਹੁਣ ਹਸਪਤਾਲ ਆਉਣ ਤੋਂ ਬਾਅਦ ਦੱਸਿਆ ਇਹਨੇ ਮੈਨੂੰ, ਉੱਥੇ ਇਹ ਵੀ ਚਲਾ ਗਿਆ ਤਾਂ ਉੱਥੇ ਇਹਦੇ ਉਹ ਜਿਹੜਾ ਜੋ ਵੀ ਉਹ ਕੈਮੀਕਲ ਵਗੈਰਾ ਲਾਉਂਦੇ ਨੇ ਉਹ ਲਵਾ ਲਿਆ। ਉਹ ਲਵਾਉਣ ਨਾਲ ਹੁਣ ਫਿਰ ਮੈਂ ਜਦੋਂ ਡਾਕਟਰ ਨੂੰ ਪੁੱਛਿਆ, ਡਾਕਟਰ ਕਹਿੰਦੇ ਵੀ ਉਹਦੇ ਨਾਲ ਅੱਖਾਂ ਨੂੰ ਜਿਹੜਾ ਹੈਗਾ ਇਨਫੈਕਸ਼ਨ ਹੁੰਦੀ ਹੈ। ਉਹ ਜਿਹੜਾ ਹਾਲ ਹੈ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ। ਅਤੇ ਹੁਣ ਇਹ ਕਹਿੰਦਾ ਵੀ ਮੇਰੇ ਚਿੰਗਾੜਾਂ ਨਿਕਲ ਰਹੀਆਂ ਨੇ। ਫਿਰ ਹੁਣ ਮੈਨੂੰ ਇੱਥੇ ਐਡਮਿਟ ਕੀਤਾ ਅਤੇ
ਕਿਹੜੀ ਜਗ੍ਹਾ ਤੋਂ ਆਇਆ ਸੀ? ਤੁਸੀਂ ਕੰਟੈਕਟ ਕੀਤਾ ਉਹ ਬੰਦੇ ਨਾਲ ਵੀ ਗੱਲ?
ਨਹੀਂ, ਉਹਦਾ ਫੋਨ ਨੰਬਰ ਬੰਦ ਆ ਰਿਹਾ। ਉਹ ਤਾਂ ਫਿਰ ਗਿਆ ਤਾਂ ਇਹੀ ਸੀ ਨਾ, ਮੈਂ ਤਾਂ ਗਿਆ ਨਹੀਂ, ਪਰ ਉਹ ਸੁਣਦੇ ਹਾਂ ਅਤੇ ਸ਼ਾਇਦ ਉਹ ਕਿਤੇ ਕਹਿੰਦੇ ਮਹਾ ਕਹਿੰਦੇ ਨੇ ਵੀ ਖੰਨੇ ਖੁੰਨੇ ਤੋਂ ਜਿੱਥੋਂ ਵੀ ਆਉਂਦਾ, ਪਰ ਉਹ ਕਾਫੀ ਆਪਣੇ ਆਪ ਨੂੰ ਦੱਸਦਾ ਜੀ ਇਹ ਹੋ ਜਾਂਦਾ, ਇਹ ਹੋ ਜਾਂਦਾ ਇੱਥੇ। ਉਹ ਤਾਂ ਕਹਿੰਦਾ ਇਹ ਵੀ ਲੱਗ ਮੈਂ ਦੇਖੀਆਂ ਨੇ ਵੀਡੀਓਜ਼ ਕਿ ਉਹ ਕਹਿੰਦਾ ਮੈਂ ਸੰਗਰੂਰ ਦੇ ਵਿੱਚ ਮਤਲਬ ਹਰੇਕ ਐਤਵਾਰ ਨਹੀਂ, ਮੈਂ ਇੱਥੇ ਹੀ ਰਿਹਾ ਕਰੂੰਗਾ, ਕੋਈ ਬੰਦਾ ਇੱਥੇ ਛੱਡੂਗਾ, ਪੰਦਰਾਂ ਦਿਨਾਂ ਬਾਅਦ ਮੈਂ ਦੁਬਾਰੇ ਆ ਰਿਹਾ। ਇਹ ਔਰ ਇਹ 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 ਜਿਹੜੀਆਂ ਮੈਂ ਇਹ ਮੰਗ ਕਰਦਾ ਕਿ ਸਰਕਾਰ ਨੂੰ ਇਹ ਜਿਹੇ ਜਿਹੜੇ ਜਿਹੜੇ ਕ੍ਰਿਸ਼ਮਾਈ ਰੋਗ ਹਟਾਉਣ ਵਾਲੇ ਨੇ, ਇਹਨਾਂ 'ਤੇ ਪਾਬੰਦੀਆਂ ਲਾਉਣੀਆਂ ਚਾਹੀਦੀਆਂ ਨੇ।
ਤੁਸੀਂ ਕੀ ਮੰਗ ਕਰਦੇ ਹੋ ਜੀ? ਤੁਸੀਂ ਪੇਸ਼ੈਂਟ ਦੇ ਕੋਲ
ਇਹਨਾਂ ਦੇ ਨਾਲ ਹੁਣ ਅੱਖਾਂ ਦਾ ਮਸਲਾ ਹੈ ਜੀ, ਨੌਜਵਾਨ ਬੇਟਾ ਮੇਰਾ ਛੱਤੀ ਸਾਲ ਦੀ ਉਮਰ ਹੈ, ਬਾਈ ਦਾ ਵੇ, ਕੋਈ ਅੱਖਾਂ 'ਤੇ ਇਸ ਤਰ੍ਹਾਂ ਦੀ ਕੋਈ ਨੌਬਤ ਆ ਜਾਏ ਤਾਂ ਕੌਣ ਜ਼ਿੰਮੇਵਾਰ ਹੈ?
health ਡਿਪਾਰਟਮੈਂਟ ਨੂੰ ਚਾਹੀਦਾ ਨਾ ਕਿ
ਇਸ health ਡਿਪਾਰਟਮੈਂਟ ਨੂੰ ਵੀ ਚਾਹੀਦਾ, ਖਾਸ ਕਰਕੇ ਮੈਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਕਹੂੰਗਾ ਵੀ ਜਿਹੜੇ ਇੱਕੋ ਦਮ ਇਹੋ ਜਿਹੇ ਕਹਿ ਲਓ ਵੀ ਕ੍ਰਿਸ਼ਮਾਈ ਜਿਹੜੇ ਉਹ ਇਲਾਜ ਕਰਦੇ ਨੇ, ਕੋਈ ਕਹਿੰਦਾ ਬਾਲ ਆ ਜਾਣਗੇ, ਕੋਈ ਕਹਿੰਦਾ ਚਮੜੀ ਆਪਣਾ ਚਿੱਟੀ ਹੋ ਜਾਊਗੀ, ਆਹ ਲਾ ਲਓ, ਇਹ ਕਰ ਲਓ, ਇਹੋ ਜਿਹੇ ਲੋਕਾਂ ਨੂੰ ਰੋਕਣਾ ਚਾਹੀਦਾ। ਜਿਹੜੇ ਮੈਂ ਕਾਰਵਾਈ ਦੀ ਮੰਗ ਕਰਦਾ ਜੀ ਵੀ ਇਹਦੇ ਇਹਨਾਂ ਦੇ ਖਿਲਾਫ ਜਿਹੜੇ ਇਸ ਤਰ੍ਹਾਂ ਹੁੰਦੇ ਨੇ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਸਖਤ ਕਾਰਵਾਈ ਕੀਤੀ ਜਾਵੇ।
ਤੁਸੀਂ ਕਾਰਵਾਈ ਮੰਗ ਕਰਦੇ ਹੋ? ਪਰਚਾ।
ਪਰਚਾ ਦਰਜ ਰੁੱਕਾ ਕਟਵਾਇਆ ਜੀ, ਦੇਖਦੇ ਆ ਪੁਲਿਸ ਕੀ ਕਰਦੀ।
ਨਾਮ ਹੈ ਪ੍ਰਦੀਪ ਸਿੰਘ ਜੀ, ਕੀ ਹੋਇਆ ਜੀ?
ਪ੍ਰਦੀਪ ਸਿੰਘ।
ਕਿੱਥੇ ਇਕੱਠ ਹੋਇਆ ਸੀਗਾ ਜੀ? ਕਿਸ ਚੀਜ਼ ਦੀ ਦਵਾਈ ਲੈਣ ਗਏ?
ਉਹ ਭਾਜੀ ਦਵਾਈ ਨਹੀਂ ਲੈਣ ਗਏ ਸੀ, ਕਿਸੇ ਨੇ ਦੱਸਿਆ ਸੀ ਕਿ ਜਿਹੜਾ ਹੇਅਰ ਫਾਲ ਹੋ ਰਿਹਾ ਹੈਗਾ, ਇਹਦੇ ਵਾਸਤੇ ਕੋਈ ਮੈਡੀਸਨ ਦੇਣ ਆਏ ਹੋਏ ਨੇਗੇ ਤੇ ਬਹੁਤ ਵਧੀਆ ਗਰੋਥ ਹੋ ਰਹੀ ਹੈ ਤੇ ਰਿਜ਼ਲਟ ਵਧੀਆ ਆ ਰਹੇ ਨੇ।
ਹਾਂ ਹਾਂ
ਇਹ ਸੋਚ ਕੇ ਮੈਂ ਚਲਾ ਗਿਆ ਤੇ ਬਸ ਉੱਥੋਂ ਉਹਨਾਂ ਨੇ ਕਿਹਾ ਸੀ ਕਿ ਦਸ ਮਿੰਟ ਜੋ ਮੈਡੀਸਨ ਉਹਨੇ ਲਗਾਈ ਹੈ ਕਿ ਦਸ ਮਿੰਟ ਰੱਖਣੀ ਆ, ਉਸ ਤੋਂ ਬਾਅਦ ਇਹਨੂੰ ਧੋ ਲਿਆ ਜਾਵੇ।
ਹੂੰ
ਬਸ ਮੈਂ ਉੱਥੇ ਭਰਾ ਧੋਤੀ ਆ, ਮਤਲਬ ਸਿਰ ਧੋਤਾ, ਅਚਾਨਕ ਮਤਲਬ ਹੋ ਸਕਦਾ ਕਿ ਚ- ਮਤਲਬ ਪਾਣੀ ਚੋ ਚੋ ਕੇ ਅੱਖਾਂ ਦੇ ਵਿੱਚ ਆ ਕੇ ਪੈ ਗਿਆ ਹੋਵੇ।
ਹੂੰ
ਮੈਂ ਮੂੰਹ ਵੀ ਧੋਤਾ ਉਹ ਤੋਂ ਬਾਅਦ ਵੀ ਸ਼ਾਇਦ।
ਹੋਇਆ ਕੀ ਹੈ ਹੁਣ ਤੁਹਾਡੀ ਅੱਖਾਂ ਨੂੰ ਕਿੱਥੇ?
ਭਾਜੀ ਅੱਖਾਂ ਪੂਰੀਆਂ ਜਲ ਰਹੀਆਂ ਨੇਗੀਆਂ ਤੇ ਕੁਛ ਮਤਲਬ ਸਮਝ ਨਹੀਂ ਆ ਰਿਹਾ, ਇੰਨਾ ਜ਼ਿਆਦਾ ਪੇਨ ਹੋ ਰਿਹਾ ਬਹੁਤ, ਮਤਲਬ ਦੋ ਘੰਟਿਆਂ ਤੋਂ ਪਰੇਸ਼ਾਨ ਹੋ ਰਿਹਾ ਪੂਰਾ ਪੇਨ ਨਾਲ।
ਹੂੰ ਹੁਣ ਤੁਸੀਂ ਹਸਪਤਾਲ ਆਏ ਹੋ, ਕੌਣ ਲੈ ਕੇ ਆਇਆ?
ਮੇਰੇ ਫਾਦਰ ਸਾਹਿਬ ਮੇਰੇ ਨਾਲ ਆਏ ਨੇ ਜੀ।
ਅੱਛਾ ਜੀ, ਤੁਸੀਂ ਕੀ ਕੀ ਚਾਹੁੰਦੇ ਹੋ? ਕਾਰਵਾਈ ਚਾਹੁੰਦੇ ਹੋ ਵੀ ਆਹ ਚੀਜ਼ ਦੇ ਜਿਹੜਾ ਕੁਝ ਹੋਇਆ ਤੁਹਾਡੇ ਨਾਲ ਜੀ?
ਕਾਰਵਾਈ ਨਹੀਂ ਭਾਜੀ, ਮਤਲਬ ਜੇ ਠੀਕ ਆ ਕਹਿ ਰਹੇ ਨੇ ਕਿ ਰਿਜ਼ਲਟ ਅੱਛਾ ਆ ਰਿਹਾ ਤਾਂ ਘੱਟੋ ਘੱਟ ਕਸਟਮਰ ਨੂੰ ਗਾਈਡ ਕਰਕੇ ਤੇ ਕੁਛ ਤਾਂ ਮੈਂ ਇਹੀ ਕਰੂੰਗਾ ਵੀ ਹਾਂ, ਜਿਹੜਾ ਬੰਦਾ ਜਾ ਰਿਹਾ ਉਹ ਪਹਿਲਾਂ ਸਾਰਾ ਪਤਾ ਕਰੇ, ਉਸ ਤੋਂ ਬਾਅਦ ਹੀ ਮਤਲਬ ਇਹ ਦ- ਦਵਾਈਆਂ ਦਾ ਉਪਯੋਗ ਕਰੇ।
ਹੂੰ। ਤੁਸੀਂ ਇਕੱਲੇ ਹੋ ਜਾਂ ਹੋਰ ਵੀ ਜਣੇ ਨੇ ਜਿਨ੍ਹਾਂ ਦੇ ਹੋਈ ਹੈ ਪ੍ਰੋਬਲਮ ਇਹ?
ਮੁੰਡਾ ਸੁਣਨ ਚ ਆਇਆ ਭਾਜੀ ਕਿ ਮੇਰੇ ਤੋਂ ਪਹਿਲਾਂ ਵੀ ਦਸ ਪੰਦਰਾਂ ਪੇਸ਼ੈਂਟ ਉਰੇ ਆ ਚੁੱਕੇ ਨੇ।
ਅੱਛਾ ਜੀ।
ਜਦ ਮੈਂ ਉੱਥੇ ਗਿਆ ਸੀ, ਢਾਈ ਤਿੰਨ ਸੌ ਬੰਦੇ ਦਾ ਇਕੱਠ ਸੀ ਤੇ ਮਤਲਬ ਸੋਚਣ ਵਿਚਾਰਨ ਦਾ ਟਾਈਮ ਨਹੀਂ ਲੱਗਿਆ ਕਿ ਹਾਂ ਜਿੱਦਾਂ ਪ੍ਰਸ਼ਾਦ ਵੰਡ ਰਿਹਾ ਹੁੰਦਾ ਇੱਦਾਂ ਹੀ ਉਹ ਦਵਾਈਆਂ ਲਗਾਈ ਜਾ ਰਹੀ ਸੀ।
ਹੂੰ ਹੂੰ
ਉਹ ਵੀ ਜਾ ਕੇ ਭੀੜ ਦੇ ਵਿੱਚ ਮੈਂ ਖੜਾ ਹੋ ਗਿਆ ਤੇ ਮੇਰੇ ਵੀ ਲਾ ਦਿੱਤੀ ਗਈ।
ਹੂੰ ਹੂੰ ਹੁਣ ਅੱਖਾਂ 'ਚ ਜਲਨ ਹੋ ਰਹੀ ਹੈ ਤੀਬਰ?
ਭਾਜੀ ਬਹੁਤ ਬਹੁਤ ਰਿਹਾ ਜੀ, ਬਹੁਤ ਰਿਹਾ।
ਅੱਖਾਂ ਖੁੱਲ੍ਹ ਨਹੀਂ ਰਹੀਆਂ?
ਨਹੀਂ ਖੁੱਲ ਰਹੀ ਭਾਜੀ, ਮੈਂ ਫਸਟ ਚਾਰ ਵਜੇ, ਸਾਢੇ ਚਾਰ ਵਜੇ ਤੋਂ ਲੈ ਕੇ ਹੁਣ ਤੱਕ ਪਰੇਸ਼ਾਨ ਹਾਂ।
ਠੀਕ।
ਇਹ ਅਸੀਂ ਦਵਾ ਦਵਾਈ ਲਾਉਣ ਲੱਗੇ ਸੀ ਵਾਲਾਂ ਵਾਸਤੇ।
ਹਾਂਜੀ।
ਮੈਡੀਕਲ ਇੱਥੇ ਉਹ ਲੱਗਿਆ ਸੀਗਾ, ਕੈਂਪ ਲੱਗਿਆ ਸੀਗਾ।
ਕੈਂਪ। ਹਾਂ।
ਮੈਂ ਦਵਾਈ ਲੈਣ ਗਿਆ ਸੀ, ਉਹ ਉਰੇ ਉਹਨਾਂ ਨੇ ਉਰੇ ਮੱਥੇ 'ਚ ਲਾਈ ਹੈ। ਇਹ ਤੋਂ ਬਾਅਦ ਐਂ ਸਮਝ ਲਓ ਘੰਟੇ ਬਾਅਦ ਮੇਰੇ ਅੱਖਾਂ 'ਚ ਰਿਐਕਸ਼ਨ ਹੋ ਗਈ।
ਅੱਛਾ ਜੀ, ਹੁਣ ਕਿੱਥੇ ਆਏ ਹੋ ਤੁਸੀਂ?
ਮੈਂ ਸਰਕਾਰੀ ਹਸਪਤਾਲ 'ਚ।
ਤੁਸੀਂ ਤੁਹਾਡੇ ਇਕੱਲਿਆਂ ਦੀ ਹੋਈ ਕਿ ਹੋਰ ਦੀ ਵੀ ਹੋਈ ਹੈ?
ਹੋਰਾਂ ਦੀ ਵੀ ਕਈ ਆਏ ਨੇ ਜੀ ਉਰੇ, ਵੀਹ ਪੱਚੀ ਬੰਦੇ ਆਏ ਨੇ ਬੰਦੇ ਉਰੇ ਸਰਕਾਰੀ ਹਸਪਤਾਲ 'ਚ।
ਕੀ ਕੀ ਤਕਲੀਫ ਹੋ ਰਹੀ ਹੈ? ਅੱਖਾਂ ਖੁੱਲ੍ਹ ਨਹੀਂ ਰਹੀਆਂ?
ਜਲਨ ਲੱਗ ਜਾਈ ਪੂਰੀ, ਸੇਕ ਨਿਕਲਦਾ ਅੱਖਾਂ 'ਚ ਪੂਰਾ ਇਸ ਟਾਈਮ।
ਅੱਛਾ ਜੀ।
ਹਾਂਜੀ।
ਕੀ ਕਿਹਾ ਡਾਕਟਰ ਨੇ?
ਡਾਕਟਰ ਤਾਂ ਕਹਿੰਦੇ ਵੀ ਹੌਲੀ ਦੋ ਥੋੜ੍ਹੇ ਘੰਟੇ ਲੱਗਣਗੇ, ਟਾਈਮ ਲੱਗੂਗਾ।
ਤੁਸੀਂ ਕੀ ਚਾਹੁੰਦੇ ਹੋ ਵੀ ਇਹ ਜਿਹੜੇ ਦਵਾਈ ਲੈ ਕੇ ਗਏ ਨੇ?
ਨਹੀਂ, ਦਵਾਈ ਤਾਂ ਠੀਕ ਹੈ ਜੀ, ਦੇ ਰਹੇ ਨੇ ਸੀ ਮਾੜੇ ਜਿਹੇ ਦੱਸਣ ਤਾਂ ਸੀ ਵੀ ਰਿਜ਼ਲਟ ਕਿਵੇਂ ਗੱਲਬਾਤ ਆ, ਜੇ ਕੋਈ ਰਿਐਕਸ਼ਨ ਕਰਦੀ ਹੈ ਵੀ ਕੀ ਕਰਨਾ ਚਾਹੀਦਾ ਚਾਹੀਦਾ।
ਹੂੰ ਕਿੰਨ ਕਿੰਨੇ ਬੰਦੇ ਆਏ ਸੀ ਉੱਥੇ?
ਉਹ ਚੁੱਪ ਕਰਕੇ ਚਲੇ ਗਏ ਉਹ ਤਾਂ ਬਸ। ਉੱਥੇ ਮਤਲਬ ਦੋ ਕੁ ਹਜ਼ਾਰ ਦਾ ਕਰੀਬ ਹੋਊ ਜੀ ਬੰਦਾ।
ਤੁਸੀਂ ਦੇਖ ਹੀ ਸਕਦੇ ਹੋ ਕਿ ਗੰਜੇਪਣ ਦਾ ਇਲਾਜ ਕਰਵਾਉਣ ਦੇ ਕਰਕੇ ਉਹਨਾਂ ਨੂੰ ਕੋਈ ਹੋਰ ਦਿੱਕਤ ਆ ਗਈ, ਜਿਸ ਦੇ ਚੱਲਦੇ ਉਹਨਾਂ ਦੀਆਂ ਅੱਖਾਂ ਵਿੱਚ ਲਾਲੀ ਆਉਣੀ ਸ਼ੁਰੂ ਹੋ ਗਈ। ਉੱਥੇ ਹਸਪਤਾਲ ਦੇ ਡਾਕਟਰ ਨੇ ਕਿਹਾ ਕਿ ਸਾਡੇ ਕੋਲ ਵੀਹ ਦੇ ਕਰੀਬ ਅਜਿਹੇ ਮਰੀਜ਼ ਆਏ ਨੇ ਜਿਨ੍ਹਾਂ ਦੇ ਅੱਖਾਂ ਦੇ ਵਿੱਚ ਕਾਫੀ ਇਨਫੈਕਸ਼ਨ ਹੈ ਤੇ ਬਹੁਤ ਜ਼ਿਆਦਾ ਦਰਦ ਕਰ ਰਿਹਾ ਹੈ।
ਕਰਕੇ ਲੋਕ ਆਏ ਤੇ ਕਾਫੀ ਜ਼ਿਆਦਾ ਰੈਡਨੈਸ ਸੀ ਤੇ ਪੇਨ ਦੀ ਕੰਪਲੇਂਟ ਨਾਲ ਸਾਡੇ ਕੋਲ ਕਾਫੀ ਮਰੀਜ਼ ਆਏ ਤੇ ਅਸੀਂ ਫਿਰ ਉਹਨਾਂ ਦਾ ਹੁਣ ਕਾਫੀ ਇਲਾਜ ਕਰ ਵੀ ਚੁੱਕੇ ਹਾਂ, ਅੰਦਰੋਂ ਆਪਾਂ ਮੈਡੀਸਨ ਵੀ ਪ੍ਰੋਵਾਈਡ ਕਰ ਚੁੱਕੇ ਹਾਂ। ਤੇ ਉਹਦੇ 'ਚ ਹੈ ਕੀ ਹੈ ਕਿ ਅਗਰ ਕਿਸੇ ਦੇ ਹੋਰ ਦੇ ਵੀ ਹੋਇਆ ਤਾਂ ਅੱਖਾਂ ਆਪਣੀ ਪੂਰੀ ਅੱਛੀ ਤਰੀਕੇ ਨਾਲ ਸਾਫ਼ ਕਰਨੀਆਂ ਨੇ, ਬਾਰ-ਬਾਰ ਪਾਣੀ ਨਹੀਂ ਚ ਪਾਉਣਾ, ਉਰੇ ਆਓ, ਆਪਾਂ ਅੱਛੀ ਤਰੀਕੇ ਨਾਲ ਇਰੀਗੇਸ਼ਨ ਕਰਾਂਗੇ। ਤੇ ਦੋ ਡਰੋਪਸ ਦਿੱਤੇ ਨੇ ਅਸੀਂ, ਉਹ ਦੋ ਦੋ ਘੰਟੇ ਬਾਅਦ ਪਾਉਣੇ ਨੇ ਤੇ ਇੱਕ ਟਿਊਬ ਹੈ ਉਹ ਦਿੱਤੀ ਅਸੀਂ ਮਰੀਜ਼ਾਂ ਨੂੰ ਤੇ ਉਹ ਲਗਾਉਣੀ ਹੈ। ਤੇ ਅਗਰ ਜਿਹਦੇ ਵੀ ਕਿਸੇ ਦੇ ਹੋਇਆ ਹੈ ਤਾਂ ਜ਼ਰੂਰ ਸੁਬਾਹ ਆ ਕੇ ਔਖਾ ਵਾਲਿਆਂ ਨੂੰ ਵੀ ਮਿਲੋ।
ਮਰੀਜ਼ ਦੀ ਹਾਲਾਤ ਦੀ ਗੱਲ ਕਰੀ ਜਾਵੇ, ਜਿਸ ਤਰ੍ਹਾਂ ਵੀਹ ਪੱਚੀ ਮਰੀਜ਼ ਹੈ, ਉਹਨਾਂ ਦੇ ਹੁਣ ਇਸ ਟਾਈਮ ਕੀ
ਹੁਣ ਹੈ ਤਾਂ ਕਾਫੀ, ਦੇਖੋ, ਆਈਜ਼ 'ਚ ਕਾਫੀ ਜ਼ਿਆਦਾ ਜਲਨ ਹੋ ਰਹੀ ਹੈ ਲੋਕਾਂ ਨੂੰ ਅਤੇ ਬਹੁਤ ਜ਼ਿਆਦਾ ਦਰਦ ਵੀ ਹੈ, ਅਤੇ ਇੱਕ ਵਾਰ ਹੁਣ ਟਰੀਟਮੈਂਟ ਤਾਂ ਕਰਤਾ, ਪਰ ਐਂ ਵੀ ਕਦੇ ਕਦੇ ਆਹ ਚੀਜ਼ ਹੁਣ ਇੱਕ ਤਾਂ ਬਾਹਰੋਂ ਹੈ, ਅੰਦਰ ਵੀ ਓਇਲ ਜਿਹੜਾ ਹੈ ਜਾ ਸਕਦਾ ਅਤੇ ਆਪਣੇ ਕੋਰਨੀਆ ਹੁੰਦਾ ਉਹਨੂੰ ਵੀ ਇਫੈਕਟ ਆ ਸਕਦਾ, ਸਪੋਟਸ ਪੈ ਸਕਦੇ, ਧੱਬੇ ਪੈ ਜਾਂਦੇ ਨੇ ਅੱਖ ਦੇ ਉੱਤੇ, ਉਹ ਵੀ ਹੋ ਸਕਦਾ। ਤਾਂ ਉਸੀ ਕਰਕੇ ਆਪਾਂ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਸੁਬਾਹ ਓ ਪੀ ਡੀ 'ਚ ਆ ਕੇ ਇੱਕ ਮਸ਼ੀਨ ਹੁੰਦੀ ਹੈ ਸਪਲਿਟ ਲੈਂਪ, ਆਪਾਂ ਉਹ 'ਚ ਦੇਖਾਂਗੇ ਵੀ ਕਿਸੇ ਦੇ ਅੱਖ 'ਚ ਦਾਗ ਤਾਂ ਨਹੀਂ ਪੈ ਗਏ, ਤਾਂ ਉਹ ਚੀਜ਼ ਦੇਖਣੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅਗਰ ਡੀਪਰ ਚਲਾ ਗਿਆ ਤਾਂ ਫਿਰ ਉਹ ਚੀਜ਼ ਥੋੜ੍ਹੀ ਖਰਾਬ ਕਰ ਸਕਦੀ ਹੈ। ਅਗਰ ਸੁਪਰਫਿਸ਼ਲੀ ਹੈ ਫਿਰ ਤਾਂ ਠੀਕ ਹੋ ਜਾਏਗਾ ਥੋੜ੍ਹੇ ਦਿਨਾਂ ਤੱਕ, ਪਰ ਅਗਰ ਡੀਪ ਇਨਫੈਕਸ਼ਨ ਚਲੀ ਗਈ ਆ ਤਾਂ ਉਹਦਾ ਥੋੜ੍ਹਾ ਖਤਰਾ ਰਹਿੰਦਾ ਜੀ।
ਇਹੋ ਜਿਹੇ ਡਾਕਟਰਾਂ ਨੂੰ ਜਾਂ ਨ- ਨਾਈ ਨੇ ਜਿਹੜੇ ਇਹੋ ਜਿਹਾ ਕੁਝ ਕਰਦੇ ਨੇ, ਕੀ ਕਹਿਣਾ ਚਾਹੋਗੇ ਵੀ ਅਹ ਇਸ ਤਰ੍ਹਾਂ ਨਾ ਕਰਨ?
ਮੈਨੂੰ ਲੱਗਦਾ ਵੀ ਪਹਿਲਾਂ ਤਾਂ ਤੁਸੀਂ ਆਪ ਸਤਰਕ ਰਹੋ ਜੀ, ਹੈ ਨਾ। ਜੋ ਦੇਸੀ ਚੀਜ਼ਾਂ ਹੁੰਦੀਆਂ ਨੇ ਕਿੰਨੀ ਵਾਰ ਇਫੈਕਟਿਵ ਵੀ ਹੁੰਦੀਆਂ ਨੇ, ਕਿੰਨੀ ਵਾਰ ਨਹੀਂ ਹੁੰਦੀਆਂ। ਤਾਂ ਕਾਫੀ ਚੀਜ਼ਾਂ 'ਚ ਹੈਵੀ ਮੈਟਲ ਓਇਲਸ ਹੁੰਦੇ ਨੇ, ਹੈ ਨਾ, ਕੈਮੀਕਲਸ ਹੁੰਦੇ ਨੇ, ਤਾਂ ਉਹ ਆਪਾਂ ਨੂੰ ਰਿਐਕਟ ਕਰ ਦਿੰਦੇ ਨੇ। ਤਾਂ ਅਗਰ ਤੁਸੀਂ ਅਵੋਇਡ ਕਰ ਸਕਦੇ ਹੋ ਤਾਂ ਅਵੋਇਡ ਹੀ ਕਰੋ। ਲੋਕਾਂ ਨੂੰ ਆਪੇ ਆਪਣੀ health ਦਾ ਧਿਆਨ ਦੇਣਾ ਪੈਂਦਾ।
ਖੈਰ, ਜੇਕਰ ਤੁਸੀਂ ਵੀ ਇਸ ਤਰੀਕੇ ਦੇ ਨਾਲ ਗੰਜੇਪਣ ਦਾ ਅਜਿਹੇ ਲੋਕਾਂ ਤੋਂ ਇਲਾਜ ਕਰਵਾ ਰਹੇ ਹੋ ਤਾਂ ਅੱਜ ਹੀ ਬੰਦ ਕਰ ਦਿਓ। ਦੇਖਿਓ ਕਿਤੇ ਵਾਲਾਂ ਦੀ ਥਾਂ ਤੇ ਤੁਸੀਂ ਆਪਣੇ ਹੋਰ ਅੰਗਾਂ ਦੇ ਉੱਤੇ ਇਸ ਦਾ ਅਸਰ ਪਾ ਲਓ ਤੇ ਆਪਣੀਆਂ ਅੱਖਾਂ ਤੋਂ ਵੀ ਜਾਵੋ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।